ਗਵਰਨਮੈਂਟ ਨੇ ਸ਼ੁੱਕਰਵਾਰ ਨੂੰ ਪਾਕਿਸਤਾਨੀ ਸੋਸ਼ਲ ਮੀਡੀਆ ਹੈਂਡਲਸ ਨੂੰ ਬੈਨ ਕਰ ਦਿੱਤਾ, ਜਿਸ 'ਚ ਦਾਅਵਾ ਕੀਤਾ ਗਿਆ ਸੀ ਕਿ ਮੁਜ਼ੱਫਰਾਬਾਦ 'ਚ ਕੋਈ ਸੁਖੋਈ ਐਸ ਯੂ ਥਰਟੀ ਐਮ ਕੇ ਆਈ ਨੂੰ ਸ਼ੂਟ ਕੀਤਾ ਗਿਆ ਅਤੇ ਇੱਕ ਭਾਰਤੀ ਪਾਇਲਟ ਨੂੰ ਫੜ ਲਿਆ ਗਿਆ ਸੀ। ਪ੍ਰੈਸ ਇਨਫੋਰਮੇਸ਼ਨ ਬਿਊਰੋ ਨੇ ਇਸ ਦੀ ਜਾਂਚ ਪੜਤਾਲ ਕੀਤੀ ਤੇ ਦੱਸਿਆ ਕਿ ਪਾਕਿਸਤਾਨੀ ਸੋਸ਼ਲ ਮੀਡੀਆ ਹੈਂਡਲਰਸ ਦੁਆਰਾ ਫੈਲਾਈ ਜਾ ਰਹੀ ਇਹ ਤਸਵੀਰ ਨਕਲੀ ਹੈ ਤੇ ਗਿਆਰਾਂ ਸਾਲ ਪੁਰਾਣੀ ਵੀ। ਪੀਆਈਬੀ Fact Check ਨੇ ਕਿਹਾ ਕਿ ਇਹ ਫੋਟੋ ਭਾਰਤੀ ਹਵਾਈ ਸੈਨਾ ਦਾ ਇਹ ਸੁਖੋਈ ਐਸ ਯੂ ਥਰਟੀ ਐਮ ਕੇ ਆਈ ਚੌਦਾਂ ਅਕਤੂਬਰ ਦੋ ਹਜ਼ਾਰ ਚੌਦਾਂ ਨੂੰ ਮਹਾਰਾਸ਼ਟਰ ਦੇ ਪੁਣੇ ਅਹਿਮਦਨਗਰ ਹਾਈਵੇ ਦੇ ਨੇੜੇ ਕੁਲਵਾੜੀ ਪਿੰਡ ਵਿੱਚ ਹਾਦਸਾਗ੍ਰਸਤ ਹੋ ਗਿਆ ਸੀ, ਜਿਸ 'ਚ ਇੱਕ ਭਾਰਤੀ ਪਾਇਲਟ ਨੂੰ ਜ਼ਿੰਦਾ ਫੜ ਲਿਆ ਗਿਆ ਸੀ। ਇਸ ਤਰ੍ਹਾਂ ਦੀ ਵੀਡੀਓਜ਼ ਪਾਕਿਸਤਾਨੀ ਸੋਸ਼ਲ ਮੀਡੀਆ ਹੈਂਡਲਾਂ ਦੁਆਰਾ ਗਲਤ ਢੰਗ ਨਾਲ ਦਿਖਾਈ ਜਾ ਰਹੀ ਹੈ। ਇੱਕ ਹੋਰ ਪੋਸਟ 'ਚ ਪੀਆਈਬੀ ਨੇ ਇੱਕ ਵੀਡੀਓ ਸਾਂਝੀ ਕਰ ਪਾਕਿਸਤਾਨੀ ਪ੍ਰੋਪਗੈਂਡਾ ਅਲਰਟ ਲਿਖਿਆ ਹੈ। ਪਾਕਿਸਤਾਨੀ ਸੋਸ਼ਲ ਮੀਡੀਆ ਹੈਂਡਲਾਂ ਦੁਆਰਾ ਇੱਕ ਵੀਡੀਓ ਸਾਂਝੀ ਕੀਤੀ ਗਈ। ਵੀਡੀਓ 'ਚ ਭਾਰਤ ਤੇ ਇੱਕ ਅਸਲੀ ਪਾਕਿਸਤਾਨੀ ਹਮਲੇ ਵਜੋਂ ਇੱਕ ਭਾਰੀ multiple launch rocket system barrage ਦਾ ਹਮਲਾ ਕਰ ਰਿਹਾ ਹੈ। Fact Check ਤੋਂ ਪਤਾ ਲੱਗਾ ਕਿ ਇਹ ਕਲਿੱਪ ਇੱਕ ਵੀਡੀਓ ਗੇਮ ਹੈ। ਪੀਆਈਬੀ ਪੋਸਟ ਔਨ ਐਕਸ ਤੇ ਕਿਹਾ, ਪਾਕਿਸਤਾਨੀ ਪ੍ਰੋਪਗੈਂਡਾ ਅਲਰਟ, ਇੱਕ ਭਾਰੀ ਐਮਐਲਆਰਐਸ ਬੈਰਾਜ ਨੂੰ ਦਰਸਾਉਂਦੀ ਇੱਕ ਵੀਡੀਓ ਨੂੰ ਭਾਰਤ ਉੱਤੇ ਅਸਲ ਪਾਕਿਸਤਾਨੀ ਹਮਲੇ ਵਜੋਂ ਝੂਠਾ ਸਾਂਝਾ ਕੀਤਾ ਜਾ ਰਿਹਾ ਹੈ। ਪੀਆਈਬੀ Fact Check, ਇਹ ਵੀਡੀਓ ਇੱਕ ਵੀਡੀਓ ਗੇਮ ਹੈ ਤੇ ਤਿੰਨ ਸਾਲ ਤੋਂ ਵੱਧ ਸਮੇਂ ਤੋਂ ਆਨਲਾਈਨ ਹੈ। ਪੋਸਟ ਵਿੱਚ ਕਿਹਾ ਗਿਆ ਕਿ ਇਸ ਦਾ ਮੌਜੂਦਾ ਭਾਰਤ ਪਾਕਿਸਤਾਨ ਸਥਿਤੀ ਨਾਲ ਕੋਈ ਸੰਬੰਧ ਨਹੀਂ ਹੈ। ਪੀਆਈਬੀ Fact Check ਨੇ ਲੋਕਾਂ ਨੂੰ ਸੁਚੇਤ ਰਹਿਣ ਅਤੇ ਸਾਂਝਾ ਕਰਨ ਤੋਂ ਪਹਿਲਾਂ ਚੈੱਕ ਕਰਨ ਦੀ ਅਪੀਲ ਕੀਤੀ ਹੈ। ਕੀ ਪਾਕਿਸਤਾਨੀ ਫੌਜ ਨੇ ਭਾਰਤੀ ਹਵਾਈ ਸੈਨਾ ਦੀ ਇੱਕ ਮਹਿਲਾ ਪਾਇਲਟ ਨੂੰ ਗ੍ਰਿਫਤਾਰ ਕੀਤਾ ਹੈ? ਐਕਸ ਤੇ ਇੱਕ ਪੋਸਟ 'ਚ ਇੱਕ ਤਸਵੀਰ ਤੇ ਵਿਅਕਤੀ ਨੇ ਲਿਖਿਆ, ਖਬਰ ਹੈ ਭਾਰਤੀ ਮਹਿਲਾ ਹਵਾਈ ਸੈਨਾ ਪਾਇਲਟ ਸਕੁਆਡਰਨ ਲੀਡਰ ਸ਼ਿਵਾਨੀ ਸਿੰਘ ਨੂੰ ਪਾਕਿਸਤਾਨ ਵਿੱਚ ਉਸ ਸਮੇਂ ਫੜ ਲਿਆ ਗਿਆ ਜਦੋਂ ਉਸਨੇ ਜੈਟ ਤੋਂ ਛਾਲ ਮਾਰ ਦਿੱਤੀ ਸੀ। ਉੱਥੇ ਇੱਕ ਵੀਡੀਓ ਹੈ ਜਿਸ 'ਚ ਧਿਆਨ ਰੱਖਣਾ ਚਾਹੀਦਾ ਹੈ। ਵੈਸੇ ਚਾय ਪੀਣੀ ਹੈ? ਅਭਿਨੰਦਨ ਤੋਂ ਬਾਅਦ ਇੱਕ ਹੋਰ। ਵਿਅਕਤੀ ਵੱਲੋਂ ਦੋਸ਼ ਲਗਾਉਣ ਦੇ ਕੁਝ ਮਿੰਟਾਂ ਦੇ ਅੰਦਰ ਪ੍ਰੈਸ ਇਨਫੋਰਮੇਸ਼ਨ ਬਿਊਰੋ ਨੇ ਸੱਚਾਈ ਦੱਸੀ ਕਿ ਇਹ ਵੀਡੀਓ ਜਾਅਲੀ ਹੈ। ਅਣਜਾਣ ਲੋਕਾਂ ਲਈ ਲੈਫਟੀਨੈਂਟ ਸ਼ਿਵਾਂਗੀ ਸਿੰਘ ਇੰਡੀਅਨ ਨੇਵੀ ਵਿੱਚ ਇੱਕ ਭਾਰਤੀ ਅਧਿਕਾਰੀ ਹੈ। ਉਹ ਬਿਹਾਰ ਦੇ ਮੁਜ਼ੱਫਰਪੁਰ ਜ਼ਿਲ੍ਹੇ ਦੇ ਫਤਿਹਾਬਾਦ ਪਿੰਡ ਦੀ ਰਹਿਣ ਵਾਲੀ ਹੈ ਅਤੇ ਪਿਲਾਟਸ ਜਹਾਜ਼ ਦੀ ਸਾਬਕਾ ਪਾਇਲਟ ਸੀ। ਉਹ ਭਾਰਤੀ ਜਲ ਸੈਨਾ ਦੀ ਪਹਿਲੀ ਤਿੰਨ ਮਹਿਲਾ ਪਾਇਲਟ ਦੇ ਸਮੂਹ ਵਿੱਚੋਂ ਇੱਕ ਸੀ, ਜਿਸ ਵਿੱਚ ਲੈਫਟੀਨੈਂਟ ਸ਼ੁਭਾਂਗੀ ਸਵਰੂਪ ਅਤੇ ਲੈਫਟੀਨੈਂਟ ਦਿਵਿਆ ਸ਼ਰਮਾ ਸ਼ਾਮਿਲ ਹਨ। ਤਾਂ ਲਗਾਤਾਰ ਪਾਕਿਸਤਾਨ ਵੱਲੋਂ ਝੂਠੀਆਂ ਖਬਰਾਂ ਫੈਲਾ ਸਾਡੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਰਕਾਰ ਵੱਲੋਂ ਸਾਰਿਆਂ ਨੂੰ ਅਪੀਲ ਹੈ ਕਿ ਝੂਠੀਆਂ ਖਬਰਾਂ ਤੇ ਅਫਵਾਹਾਂ ਤੇ ਧਿਆਨ ਨਾ ਦਿਓ।